Aam Aadmi party ਵੱਲੋਂ ਤਿੰਨ ਲੋਕ ਸਭਾ ਹਲਕਿਆਂ ਤੋਂ ਪਾਰਟੀ ਉਮੀਦਵਾਰਾਂ ਦਾ ਐਲਾਨ ਕੀਤਾ ਗਿਆ ਹੈ, ਜਿਨ੍ਹਾਂ ਵਿੱਚ ਜਲੰਧਰ ਲੋਕ ਸਭਾ ਹਲਕੇ ਤੋਂ ਸੇਵਾ ਮੁਕਤ ਜਸਟਿਸ ਜੋਰਾ ਸਿੰਘ ਨੂੰ ਚੋਣ ਮੈਦਾਨ ਵਿੱਚ ਉਤਾਰਿਆ ਗਿਆ ਹੈ। ਫਤਿਹਗੜ੍ਹ ਸਾਹਿਬ ਰਾਖਵਾਂ ਤੋਂ ਬਲਜਿੰਦਰ ਸਿੰਘ ਚੌਂਦਾ ਅਤੇ ਗੁਰਦਾਸਪੁਰ ਹਲਕੇ ਤੋਂ ਪੀਟਰ ਮਸੀਹ ਜੀਦਾ ਨੂੰ ਉਮੀਦਵਾਰ ਬਣਾਇਆ ਗਿਆ ਹੈ। ਪਾਰਟੀ ਉਮੀਦਵਾਰਾਂ ਦਾ ਐਲਾਨ ਆਮ ਆਦਮੀ ਪਾਰਟੀ ਦੀ ਬੁੱਧਰਾਮ ਦੀ ਚੇਅਰਮੈਨੀ ਹੇਠ ਕਰੀਬ 2 ਘੰਟੇ ਚੱਲੀ ਕੋਰ ਕਮੇਟੀ ਦੀ ਮੀਟਿੰਗ ਤੋਂ ਬਾਅਦ ਪਾਰਟੀ ਦੇ ਸੂਬਾ ਪ੍ਰਧਾਨ bhagwant maan ਵੱਲੋਂ ਕੀਤਾ ਗਿਆ। ਉਹਨਾਂ ਦੱਸਿਆ ਕਿ ਕੋਰ ਕਮੇਟੀ ਵੱਲੋਂ ਪਹਿਲਾਂ ਹੀ ਮਾਝਾ, ਮਾਲਵਾ ਅਤੇ ਦੁਆਬਾ ਖੇਤਰ ਦੇ ਇਹਨਾਂ ਤਿੰਨਾਂ ਹਲਕਿਆਂ ਦੇ ਉਮੀਦਵਾਰਾਂ ਬਾਰੇ ਵਿਚਾਰ ਵਟਾਂਦਰਾ ਕਰ ਲਿਆ ਗਿਆ ਸੀ ਅਤੇ ਤਿੰਨੋਂ ਨਾਂ ਪ੍ਰਵਾਨਗੀ ਲਈ ਪਾਰਟੀ ਦੀ ਪੀਏਸੀ ਕੋਲ ਭੇਜੇ ਗਏ ਸਨ। ਪ੍ਰਵਾਨਗੀ ਮਿਲਣ ਤੋਂ ਬਾਅਦ ਹੀ ਤਿੰਨੋਂ ਉਮੀਦਵਾਰਾਂ ਦਾ ਐਲਾਨ ਕੀਤਾ ਗਿਆ ਹੈ।
ਕਿਸ ਤਰ੍ਹਾਂ ਦੀ ਮੀਟਿੰਗ ਸੀ, ਕਿੰਨੀ ਸੀਟਾਂ ਦੇ ਅਨਾਉਂਸਮੈਂਟ ਕੀਤੀ ਗਈ ਹੈ?
ਅੱਜ ਸਾਡੀ ਕੋਰ ਕਮੇਟੀ ਦੀ ਮੀਟਿੰਗ ਹੋਈ ਹੈ ਸੰਗਰੂਰ ਦੇ ਵਿੱਚ, ਪ੍ਰਿੰਸੀਪਲ ਬੁੱਧਰਾਮ ਜੀ ਦੀ ਚੇਅਰਮੈਨੀ ਦੇ ਅੰਡਰ, ਤੇ ਸਾਡੇ ਸਾਰੇ ਲਗਭਗ ਸਾਰੇ ਮੈਂਬਰ ਇੱਥੇ ਮੌਜੂਦ ਸੀਗੇ। ਇਸ ਤੋਂ ਪਹਿਲਾਂ ਅਸੀਂ ਮਿਲੇ ਸੀਗੇ ਗੜ੍ਹਸ਼ੰਕਰ ਦੇ ਵਿੱਚ, ਉੱਥੇ ਮੀਟਿੰਗ ਹੋਈ ਸੀਗੀ। ਸੋ ਕੁਝ ਨਾਮ ਡਿਸਕਸ ਉਦੋਂ ਹੋਏ ਸੀਗੇ, ਉਹਨਾਂ ਚੋਂ ਪੀਏਸੀ ਨੂੰ ਭੇਜੇ ਗਏ ਤੇ ਅਪਰੂਵਲ ਹੋ ਕੇ ਆ ਗਈ ਹੈ, ਤੇ ਅੱਜ ਉਹਦਾ ਆਫੀਸ਼ੀਅਲ ਅਨਾਉਂਸਮੈਂਟ ਅਸੀਂ ਪ੍ਰੈਸ ਨੋਟ ਰਾਹੀਂ ਵੀ ਜਾਰੀ ਕਰਾਂਗੇ, ਚੰਡੀਗੜ੍ਹ ਤੋਂ ਕਰਤਾ ਹੁਣ, ਤੇ ਅੱਜ ਤੁਹਾਡੇ ਨਾਲ ਵੀ ਜਾਰੀ ਕਰ ਰਹੇ ਹਾਂ। ਤਿੰਨ, ਜਿਸ ਤਰ੍ਹਾਂ ਪਾਰਟੀ ਨੇ ਪਹਿਲਾਂ ਫੈਸਲਾ ਕੀਤਾ ਕਿ ਜਿਹੜਾ ਪੰਜ ਕੈਂਡੀਡੇਟਾਂ ਦੇ ਨਾਮ ਜਿਹੜੇ ਨੇ ਉਹ ਪਹਿਲਾਂ ਹੀ ਡਿਕਲੇਅਰ ਹੋ ਚੁੱਕੇ ਨੇ, ਜਿਨ੍ਹਾਂ ਦੇ ਵਿੱਚ ਪ੍ਰੋਫੈਸਰ ਸਾਧੂ ਸਿੰਘ ਜੀ ਤੇ ਮੇਰੀ ਸੀਟ ਜਿਹੜੀ ਹੈ ਸਿਟਿੰਗ ਐਮਪੀ ਦੇ ਤੌਰ ਤੇ ਹੈ, ਤੇ ਨਰਿੰਦਰ ਸ਼ੇਰਗਿੱਲ ਜੀ ਅਨੰਦਪੁਰ ਸਾਹਿਬ ਤੋਂ, ਡਾਕਟਰ ਰਵਜੋਤ ਜੀ ਹੁਸ਼ਿਆਰਪੁਰ ਤੋਂ ਤੇ ਕੁਲਦੀਪ ਧਾਲੀਵਾਲ ਜੀ ਅੰਮ੍ਰਿਤਸਰ ਤੋਂ ਨੇ। ਤੇ ਹੁਣ ਤਿੰਨ ਹੋਰ ਸੀਟਾਂ, ਇੱਕ ਮਾਲਵੇ ਦੀ, ਇੱਕ ਮਾਝੇ ਦੀ ਤੇ ਇੱਕ ਦੁਆਬੇ ਦੀ, ਤਿੰਨ ਸੀਟਾਂ ਦਾ ਅੱਜ ਅਸੀਂ ਅਨਾਉਂਸਮੈਂਟ ਕਰ ਰਹੇ ਹਾਂ ਤੁਹਾਡੇ ਸਾਹਮਣੇ। ਪਾਰਟੀ ਨੇ ਫੈਸਲਾ ਕੀਤਾ ਹੈ, ਕੋਰ ਕਮੇਟੀ ਨੇ ਫੈਸਲਾ ਕੀਤਾ ਹੈ, ਪੀਏਸੀ ਨੇ ਅਪਰੂਵਲ ਕੀਤੀ ਹੈ। ਬਲਜਿੰਦਰ ਚੌਂਦਾ ਜੀ ਜਿਹੜੇ ਨੇ, ਬਲਜਿੰਦਰ ਸਿੰਘ ਚੌਂਦਾ, ਇਹ ਸਾਡੇ ਵਰਕਰ ਨੇ, ਵਲੰਟੀਅਰ ਨੇ, ਬਹੁਤ ਲੰਬੇ ਸਮੇਂ ਤੋਂ ਪਾਰਟੀ ਨਾਲ ਜੁੜੇ ਹੋਏ ਨੇ ਔਰ ਵਫਾਦਾਰ ਡੈਡੀਕੇਸ਼ਨ ਦੇ ਨਾਲ ਕੰਮ ਕਰ ਰਹੇ ਨੇ ਪਾਰਟੀ 'ਚ। ਉਹ ਫਤਿਹਗੜ੍ਹ ਸਾਹਿਬ ਰਿਜ਼ਰਵ ਹਲਕੇ ਤੋਂ ਸਾਡੇ ਉਮੀਦਵਾਰ ਹੋਣਗੇ, ਬਲਜਿੰਦਰ ਸਿੰਘ ਚੌਂਦਾ। ਤੇ ਦੂਸਰੀ ਸੀਟ ਹੈ ਜਿਹੜੀ ਕੋਰ ਕਮੇਟੀ ਨੇ ਅਪਰੂਵ ਕੀਤੀ ਹੈ, ਉਹਦੇ ਵਿੱਚ ਜਲੰਧਰ ਹੈ। ਜਲੰਧਰ ਵੀ ਰਿਜ਼ਰਵ ਸੀਟ ਹੈ। ਜਲੰਧਰ ਤੋਂ ਜਸਟਿਸ ਜੋਰਾ ਸਿੰਘ ਜੀ, ਜਿਹੜੇ ਰਿਟਾਇਰਡ ਜਸਟਿਸ ਜੋਰਾ ਸਿੰਘ ਜੀ, ਜਿਨ੍ਹਾਂ ਨੂੰ ਸਾਰੇ ਦੁਨੀਆ ਦੇ ਵਿੱਚ ਪੰਜਾਬੀ ਜਾਣਦੇ ਹੈ, ਸੋ ਉਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਹੈ ਕਿ ਜਲੰਧਰ ਤੋਂ ਜਾ ਕੇ ਤੁਸੀਂ ਇਹ ਜਿਹੜੀ ਲੜਾਈ ਲੜੋ, ਜੋ ਇਹ captain amrinder ਤੇ ਬਾਦਲਾਂ ਦਾ ਜਿਹੜਾ ਅਲਾਇੰਸ ਹੈ ਉਹਨੂੰ ਹਰਾਉਣ ਲਈ।
ਜਸਟਿਸ ਜੋਰਾ ਸਿੰਘ ਜੀ ਜਲੰਧਰ ਤੋਂ ਪਾਰਟੀ ਦੇ ਸਿੰਬਲ ਤੇ ਇਲੈਕਸ਼ਨ ਲੜਨਗੇ। ਤੇ ਤੀਜੀ ਸੀਟ ਹੈਗੀ ਹੈ ਗੁਰਦਾਸਪੁਰ ਦੀ, ਮਾਝੇ ਦੇ ਵਿੱਚ। ਗੁਰਦਾਸਪੁਰ ਤੋਂ ਸਾਡੇ ਬਹੁਤ ਹੀ ਡੈਡੀਕੇਟਡ ਵਲੰਟੀਅਰ, ਗੁਰਦਾਸਪੁਰ ਤੋਂ ਸਾਡੇ ਪਾਰਟੀ ਦੇ ਨਾਲ ਹਰ ਵਕਤ ਮੋਢੇ ਨਾਲ ਮੋਢਾ ਲਾ ਕੇ ਚੱਲਣ ਵਾਲੇ ਵਲੰਟੀਅਰ ਨੇ, ਉਹਨਾਂ ਦਾ ਨਾਮ ਹੈ ਜੀ ਪੀਟਰ ਮਸੀਹ ਚੀਦਾ। ਪੀਟਰ ਮਸੀਹ ਚੀਦਾ।
ਜੀਦਾ ਜੀ।
ਚੀਦਾ, ਹਾਂਜੀ, ਪੀਟਰ ਮਸੀਹ ਚੀਦਾ। ਉਹ aam adami party ਦੇ ਚੋਣ ਨਿਸ਼ਾਨ ਤੇ ਗੁਰਦਾਸਪੁਰ ਤੋਂ ਚੋਣ ਲੜਨਗੇ। ਤੇ ਸਾਰੇ ਮਤਲਬ ਹੁਣ ਤੱਕ ਸਾਡੇ ਟੋਟਲ 8 ਉਮੀਦਵਾਰ ਹੋ ਚੁੱਕੇ ਨੇ। ਬਾਕੀ ਜਿਹੜੇ 5 ਰਹਿੰਦੇ ਨੇ, ਉਹਨਾਂ ਦੀ ਅਨਾਉਂਸਮੈਂਟ ਜਿਹੜੀ ਹੈ ਉਹ 2-4 ਦਿਨਾਂ ਦੇ ਵਿੱਚ ਵੀ ਕਰ ਦਿੱਤੀ ਜਾਊਗੀ। ਜਿਨ੍ਹਾਂ 'ਚ ਜਿਹੜੇ ਰਹਿੰਦੇ ਨੇ, ਉਹਨਾਂ ਦੇ ਵਿੱਚ ਬਠਿੰਡਾ, ਫਿਰੋਜ਼ਪੁਰ, ਲੁਧਿਆਣਾ, ਖਡੂਰ ਸਾਹਿਬ ਤੇ ਪਟਿਆਲਾ। ਇਹਨਾਂ ਦੇ ਵੀ ਨਾਮਾਂ ਦੀ ਡਿਸਕਸ਼ਨ ਹੋ ਗਈ ਹੈ, ਸੋ ਫਾਈਨਲ ਸਟੇਜਸ ਤੇ ਨੇ ਤੇ ਅਗਲੀ ਮੀਟਿੰਗ ਦੇ ਵਿੱਚ ਅਸੀਂ ਬਾਕੀ ਦੇ ਵੀ ਜਿਹੜੇ ਅਨਾਉਂਸਮੈਂਟ ਕਰਕੇ ਅਸੀਂ ਕੰਮ ਤੇ ਲੱਗਾਂਗੇ। ਸਾਡੇ 5 ਜਿਹੜੇ ਕੈਂਡੀਡੇਟ ਨੇ, ਜਿਹਨਾਂ 'ਚ ਮੇਰਾ ਨਾਮ ਵੀ ਹੈ, ਉਹ ਤਾਂ ਪਹਿਲਾਂ ਹੀ ਅਸੀਂ ਪ੍ਰਚਾਰ ਮੰਗਾਇਆ ਹੋਇਆ, ਘਰ ਘਰ ਜਾ ਰਹੇ ਹਾਂ, ਅਨਾਉਂਸਮੈਂਟਸ ਹੋ ਰਹੀਆਂ ਨੇ, ਰੈਲੀਆਂ ਹੋ ਰਹੀਆਂ ਨੇ, ਨੁੱਕੜ ਮੀਟਿੰਗਾਂ ਹੋ ਰਹੀਆਂ ਨੇ। ਤੇ ਬਾਕੀ ਇਹ ਤਿੰਨ ਜਿਹੜੇ ਨੇ, ਇਹ ਕੱਲ੍ਹ ਤੋਂ ਆਪਣੇ ਆਪਣੇ ਦਫ਼ਤਰ ਜਾਂ ਆਪਣੇ ਆਪਣੇ ਜਿਹੜੇ ਜਿਵੇਂ ਵੀ ਪ੍ਰਚਾਰ ਦਾ ਇਹਨਾਂ ਨੇ ਸ਼ੁਰੂ ਕਰਨਾ ਹੋਇਆ, ਉਹ ਇਹ ਸ਼ੁਰੂ ਕਰ ਦੇਣਗੇ ਜੀ।
ਤੁਹਾਨੂੰ ਦੱਸ ਦਈਏ ਕਿ ਇਸ ਤੋਂ ਪਹਿਲਾਂ aam adami party ਵੱਲੋਂ 5 ਲੋਕ ਸਭਾ ਹਲਕਿਆਂ ਤੋਂ ਆਪਣੇ ਉਮੀਦਵਾਰ ਐਲਾਨੇ ਜਾ ਚੁੱਕੇ ਹਨ। bhagwant maan ਨੇ ਕਿਹਾ ਹੈ ਕਿ ਬਾਕੀ ਹਲਕਿਆਂ ਵਿੱਚ ਵੀ ਉਮੀਦਵਾਰਾਂ ਦਾ ਐਲਾਨ ਜਲਦੀ ਹੀ ਕਰ ਦਿੱਤਾ ਜਾਵੇਗਾ। ਸੰਗਰੂਰ ਤੋਂ ਕੈਮਰਾਮੈਨ ਜਸਵੀਰ ਮਾਨ ਦੇ ਨਾਲ ਹਰਸ਼ ਕੌਸ਼ਲ ਦੀ ਰਿਪੋਰਟ, ਪੰਜਾਬ ਟੁਡੇ।